ਤੁਹਾਡੇ ਕੋਲ ਜਮਾਬੰਦੀ ਆਈ ਨਹੀਂ?
ਨਹੀਂ ਆਈ, ਮੇਰੇ ਕੋਲ ਨਹੀਂ ਆਈ।
ਅਸੀਂ ਤਾਂ ਕੋਈ ਹਰ ਪਾਰਟੀ ਅਪਲਾਈ ਕਰੋ ਇਦਾਂ ਦੇ ਤੁਹਾਡੇ ਕਹਿੰਦੇ ਪਾ ਕੇ ਦੇਣੇ।
ਲਿਖਤੀ ਯਾਰ, ਉਹ ਗੱਲ ਸਾਡੀ ਤੇ ਸੁਣਦਾ ਨਹੀਂ ਤੂੰ ਯਾਰ।
ਤੁਸੀਂ ਤੇ ਸ਼ਰੇਆਮ ਇਹਦਾ ਗੁੰਡਾਗਰਦੀ ਕਰਕੇ ਆ ਕੇ ਇੱਕ ਪਰਚਾ ਹੋਰ ਕਰਾਉਣਾ ਜੀ।
ਦੱਸ ਕਿ ਕਿਹੜਾ ਪਰਚਾ ਕਰਨਾ, ਕੀ ਕਰਨਾ ਲੈਣਾ, ਕੀ ਕਰਦੇ ਆ?
ਮੈਂ ਹੁਣੇ ਲਿਖ ਦੇਣਾ ਥਾਣੇ। ਤੁਸੀਂ ਲਿਖੋ ਸਾਡੇ ਕੋਲ ਆਰਟੀ ਨਕਲ ਅਪਲਾਈ ਕਰੋ, ਮੈਂ ਹੁਣੇ ਲਿਖ ਦੇਣਾ।
ਨਕਲ ਅਪਲਾਈ ਕਰ ਦਿੰਦੇ ਆ।
ਕਰੋ ਅਪਲਾਈ ਸਾਡੇ ਕੋਲ ਇਦਾਂ ਦੀ ਪਾ ਆ ਕੇ।
ਦੱਸ ਹੈ ਗੱਲ ਕਰਨ ਵਾਲੀ
ਹਾਂਜੀ ਹਾਂਜੀ, ਵੀਡੀਓ ਬੋਲਦਾ ਧਾਰੀਵਾਲ ਜੀ। ਐਸ ਐਚ ਓ ਸਾਹਿਬ ਦੋ ਮਿੰਟ ਜਿੱਥੇ ਭੇਜੋ। ਇਦਾਂ ਦੀ ਗੁੰਡਾਗਰਦੀ ਕਰਦੇ ਤੁਸੀਂ ਤੁਸੀਂ ਸ਼ਰੇਆਮ ਗੁੰਡਾਗਰਦੀ ਕਰਨ ਦੇ ਵੀਡੀਓ ਸਾਡੇ ਕੋਲ ਵੀ ਆ।
ਯਾਰ? ਹੈ ਦੱਸ ਆਹ ਗੱਲ ਮੈਨੂੰ ਤਾਂ ਤੁਹਾਡੀ ਸਮਝ ਨਹੀਂ ਲੱਗਣ ਡਈ ਤੁਹਾਡੀ ਯਾਰ। ਤੁਸੀਂ ਫੇਰ ਉਹ ਗੱਲ ਕਰੀ ਜਾਂਦੇ। ਅਸੀਂ ਚਾਹ ਸਾਹਿਬ ਕੋਈ ਗੱਲ ਕਰਦਾ ਜਾ ਕਰਾ ਲੈ ਯਾਰ ਪਰਚਾ ਦਰਜ, ਤੂੰ ਕਰਾ ਲੈਣਾ, ਅਸੀਂ ਕਰਾ ਲੈਨੇ ਆਹ ਅਸੀਂ ਕਰਾ, ਅਸੀਂ ਤੈਨੂੰ ਭਲਾ ਕਰਾ ਦੇਣੇ ਤੇਰੇ ਤੇ।
ਤੁਸੀਂ ਸਾਡੇ ਕੋਲ ਨਕਲ ਅਪਲਾਈ ਕਰੋ, ਹੁਣੇ ਕਰੋ ਨਕਲ ਪਰਚਾ ਦਰਜ ਕਰਾਓ। ਜਿਹੜਾ ਪਰਚਾ ਮੈਂ ਤੁਹਾਡੇ ਹੁਣੇ ਪਰਚਾ ਦਰਜ ਕਰਦਾ। ਕਰਾਓ ਪਰਚਾ ਦਰਜ। ਉਹ ਤੁਹਾਡਾ ਕਾਨੂੰਨ ਤੁਹਾਨੂੰ ਤੁਸੀਂ ਸਾਡੇ ਕੋਲ ਨਕਲ ਲਓ, ਆਪਣੀ ਨਕਲ ਤੇ ਨਕਲ ਅਪਲਾਈ ਕਰੋ।
ਹੱਦ ਕਰਨ ਡਿਆ ਯਾਰ ਤੂੰ। ਅਸੀਂ ਪੁੱਛ ਨਹੀਂ ਸਕਦੇ ਯਾਰ ਤੇ ਨਕਲ ਅਪਲਾਈ ਕਰ ਦਿੰਦੇ ਯਾਰ।
ਇਦਾਂ ਦਾ ਕਾਨੂੰਨ ਫਾਈਲ ਦਵਾਂ ਮੈਂ।
ਹੱਦ ਕਰਨ ਦੇ ਯਾਰ ਤੁਸੀਂ।
ਤੁਸੀਂ ਨਵੀਂ ਗੱਲ ਹੈ, ਆ ਗਿਆ ਬਹਿ ਕੇ ਆਪਣੀ ਨਕਲ ਲਓ।
ਸਾਹਿਬ ਜੀ, ਸਾਹਿਬ ਜੀ, ਤੁਹਾਨੂੰ ਕਰ ਦਿੰਦੇ ਆਈ ਕਿਹੜੀ ਕਰ ਲੈਂਦੇ ਭਲਾ।
ਹਾਂ, ਨਕਲ ਲੈ ਲਓ ਆਪਣੀ।
ਆ ਲੈਣੀ। ਉਹ ਯਾਰ ਭਾਜੀ ਮੇਰੀ ਗੱਲ ਸੁਣੋ, ਐਵੇਂ ਯਾਰ ਹਾਂ ਨਹੀਂ ਗੱਲ ਕਰੀਦੀ ਯਾਰ।
ਵੱਡੇ ਭਾਜੀ
ਨਵੀਂ ਗੱਲ ਹੈ।
ਇਹ ਆ ਆ ਹੁਣ ਡਰਾਉਣ ਡੇ ਆ।
ਤੁਸੀਂ ਕਰਾਉਂਦੇ ਇਹਨੂੰ, ਤੁਸੀਂ ਕਰਾਉਂਦੇ ਮੈਨੂੰ।
ਨਹੀਂ, ਤੁਸੀਂ ਹੁਣ ਡਰਾਉਣ ਡੇ ਹੋ, ਹੱਦ ਕਰਨ ਡੇ ਤੁਸੀਂ।
ਮੈਂ ਹੁਣੇ ਗੱਲ ਕਰਦਾ ਅਸਲ
ਕਰ ਲਓ ਯਾਰ, ਮੈਂ ਵੀ ਕਰ ਲੈਣਾ ਯਾਰ।
ਮੈਂ ਹੁਣੇ ਗੱਲ ਕਰਦਾ। ਚੱਲ ਬਾਹਰ ਗੇਟ ਬੰਦ ਕਰ, ਤੇ ਪਰਚਾ ਕਰਾਉਣਾ।
ਯਾਰ ਇਹ ਪ੍ਰੈਸ ਰਿਪੋਰਟਰ ਆਓ ਤੁਸੀਂ, ਆਓ।
ਬਾਹਰ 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 ਗੇਟ ਬੰਦ ਕਰ, ਤੈਂ ਤੂੰ ਚੱਕ ਲੈ।
ਹੈ ਦੱਸ। ਵੇਖੋ ਜੀ, ਮੈਂ ਅੱਜ ਸਵੇਰੇ ਜਦੋਂ ਉੱਠਿਆ ਤੇ ਮੇਰੇ ਜਿਹੜੇ ਸਾਬਕਾ ਮੈਂਬਰ ਪੰਚਾਇਤ ਗੁਰਮੁਖ ਸਿੰਘ ਹੁਣੀ, ਬਲਬੀਰ ਸਿੰਘ ਹੁਣੀ ਤੇ ਮਨਪ੍ਰੀਤ ਸਾਡਾ ਅਵਤਾਰ ਸਿੰਘ ਹੁਣੀ ਜਿਹੜੇ ਆ, ਇਹਨਾਂ ਦੇ ਉੱਤੇ ਇੱਕ ਐਫ ਆਈ ਆਰ ਦਰਜ ਹੋ ਗਈ ਆ। ਐਫ ਆਈ ਆਰ ਨੰਬਰ ਇੱਕ ਆ, ਥਾਣਾ ਸੇਖਵਾਂ 'ਚ ਦਰਜ ਹੋਈ ਆ। ਔਰ ਇਹਨਾਂ ਬੰਦਿਆਂ ਨੂੰ ਘਰੋਂ ਜਿਹੜਾ ਵਾ ਉਹ ਪੁਲਿਸ ਵੱਲੋਂ ਲਿਆਂਦਾ ਗਿਆ ਵੀ ਤੁਹਾਡੇ ਤੇ ਐਫ ਆਈ ਆਰ ਦਰਜ ਹੋਈ ਆ ਬੀਡੀਪੀਓ ਧਾਰੀਵਾਲ ਦੇ ਬਿਆਨਾਂ ਤੇ। ਅਸੀਂ ਚੌਂਕੀ ਗਏ ਆ, ਉਹਨਾਂ ਨੇ ਡਿਪਟੀ ਸਾਹਿਬ ਵੀ ਉੱਥੇ ਆਏ ਆ, ਐਸ ਐਚ ਓ ਸੇਖਵਾਂ ਵੀ ਆਏ ਆ। ਉਹਨਾਂ ਕਿਹਾ ਕਿ ਬੀਡੀਓ ਧਾਰੀਵਾਲ ਨੇ ਕਿਹਾ ਕਿ ਮੇਰੇ ਨਾਲ ਮਿਸਬਿਹੇਵ ਇਹਨਾਂ ਬੰਦਿਆਂ ਨੇ ਕੀਤਾ ਔਰ ਜਿਹੜੀ ਆ ਨਜਾਇਜ਼ ਕਬਜ਼ਾ ਇਹਨਾਂ ਕੋਲ ਆ। ਵੇਖੋ, ਨਜਾਇਜ਼ ਕਬਜ਼ਾ ਜਿਹੜਾ ਰੈਵੀਨਿਊ ਰਿਕਾਰਡ ਦੇ ਹਿਸਾਬ ਨਾਲ ਸਬ ਤਹਿਸੀਲ ਨੌਸ਼ਹਿਰਾ ਮੱਝਾ ਸਿੰਘ ਦੇ ਜਿਹੜੇ ਪਟਵਾਰੀ ਗਿਰਦੌਰ, ਉਹਨਾਂ ਨੇ ਨਿਸ਼ਾਨਦੇਹੀ ਕੀਤੀ ਆ ਕੋਈ ਇੱਕ ਡੇਢ ਸਾਲ ਪਹਿਲੋਂ। ਉਸ ਤੋਂ ਬਾਅਦ ਜਿਹੜਾ ਕੋਈ ਵੀ ਨਜਾਇਜ਼ ਕਬਜ਼ਾ ਨਹੀਂ, ਛੱਪੜ ਦਾ ਕੰਮ ਚੱਲ ਰਿਹਾ। ਇਹਨਾਂ ਬੰਦਿਆਂ ਦੀ ਆਪਣੀ ਜੱਦੀ ਮਾਲਕੀ ਆ, ਜਿਹੜੀ ਬਿਲਕੁਲ ਇਹਨਾਂ ਦੀ ਆਪਣੀ ਮਾਲਕੀ ਦੇ ਵਿੱਚ ਇਹਨਾਂ ਨੇ ਆਪਣਾ ਬਣਾਇਆ ਘਰ। ਇਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਦਰਜ ਬੀਡੀਓ ਧਾਰੀਵਾਲ ਵੱਲੋਂ ਹੋਈ ਆ, ਪੁਲਿਸ ਪ੍ਰਸ਼ਾਸਨ ਨੇ, ਡਿਪਟੀ ਸਾਹਿਬ ਨੇ, ਐਸ ਐਚ ਓ ਸਾਹਿਬ ਨੇ ਕਿਹਾ ਕਿ ਇਹਨਾਂ ਬੰਦਿਆਂ ਨੂੰ ਲੈ ਜਾਓ। ਉਹਨਾਂ ਦੇ ਬਿਆਨਾਂ ਤੇ ਅਸੀਂ ਜਿਹੜੀ ਆ ਐਫ ਆਈ ਆਰ ਦਰਜ ਕੀਤੀ ਆ। ਅਸੀਂ ਧਾਰੀਵਾਲ ਬੀਡੀਓ ਜਿਹੜੇ ਗੁਰਜੀਤ ਸਿੰਘ ਚਾਹਲ ਆ, ਉਹਨਾਂ ਕੋਲ ਗਏ ਆ। ਸਾਰੇ ਪਿੰਡ ਦੇ, ਡੁੱਡੀਪੁਰ ਦੀ ਸਾਰੀ ਨੁਮਾਇੰਦਾ ਪੰਚਾਇਤ ਮੈਂਬਰ, ਸਰਪੰਚ ਔਰ ਸਾਰੇ ਮੋਤਬਰ ਬੰਦੇ ਉੱਥੇ ਗਏ ਆ। ਉਹਨਾਂ ਨੂੰ ਕਿਹਾ ਵੀ ਬੀਡੀਓ ਸਾਹਿਬ, ਆ ਜਿਹੜੀ ਤੁਹਾਡੇ ਵੱਲੋਂ ਐਫ ਆਈ ਆਰ ਦਰਜ ਹੋਈ ਆ, ਥਾਣਾ ਸੇਖਵਾਂ 'ਚ ਇੱਕ ਨੰਬਰ ਐਫ ਆਈ ਆਰ ਆ ਇਹ ਜਿਹੜੀ ਆ, ਇਹਦੀ ਸਾਨੂੰ ਦੱਸ ਦਿਓ ਕਿ ਇਹਨਾਂ ਬੰਦਿਆਂ ਦੇ ਵਿੱਚੋਂ ਤੁਸੀਂ ਤੁਹਾਡੇ ਨਾਲ ਪਛਾਣ ਕਰ ਦਿਓ ਕਿ ਤੁਹਾਡੇ ਨਾਲ ਕੋਈ ਮਿਸਬਿਹੇਵ ਹੋਇਆ ਹੋਏ ਜਾਂ ਇਹਨਾਂ ਬੰਦਿਆਂ ਨੇ ਨਜਾਇਜ਼ ਕਬਜ਼ਾ ਕੀਤਾ ਹੋਏ। ਬੀਡੀਓ ਧਾਰੀਵਾਲ ਦਾ ਵਤੀਰਾ ਬਹੁਤ ਮਾੜਾ ਹੀ, ਨਿੰਦਨਯੋਗ ਹੀ। ਇਹ ਜਿਹੜਾ ਬਲਾਕ ਆ, ਇਹਦੇ ਵਿੱਚ ਕੋਈ ਵੀ ਜਿਹੜੇ ਬਲਾਕ ਦੇ ਪਿੰਡਾਂ ਦੇ ਵਿੱਚੋਂ ਨੁਮਾਇੰਦਾ ਆ ਸਕਦਾ, ਬੀਡੀਓ ਨਾਲ ਗੱਲ ਕਰ ਸਕਦਾ। ਸਾਰੇ ਮੋਤਬਰ ਬੰਦੇ, ਮੈਂਬਰ ਪੰਚਾਇਤ ਔਰ ਸਰਪੰਚ, ਲਾਗੇ ਲਾਗੇ ਪਿੰਡਾਂ ਦੇ ਵੀ ਸਾਬਕਾ ਸਰਪੰਚ ਉੱਥੇ ਗਏ ਆ। ਬੀਡੀਓ ਨੇ ਬਿਲਕੁਲ ਆਨਾਕਾਨੀ ਕੀਤੀ ਆ, ਸਾਡੇ ਬੰਦਿਆਂ ਨੂੰ ਸਗੋਂ ਦਬਕੇ ਮਾਰੇ ਆ ਵੀ ਬਿਲਕੁਲ ਮੇਰੇ ਦਫ਼ਤਰ 'ਚੋਂ ਬਾਹਰ ਹੋ ਜਾਓ, ਜਿਹੜਾ ਕਿ ਦਫ਼ਤਰ ਜਿਹੜਾ ਲੋਕਾਂ ਵਾਸਤੇ ਬਣਿਆ। ਸੋ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਨੀ ਆ, ਡੀਸੀ ਗੁਰਦਾਸਪੁਰ, ਐਸਐਸਪੀ ਬਟਾਲਾ, ਉਹਨਾਂ ਨੂੰ ਬੇਨਤੀ ਕਰਨਾ ਕਿ ਜਿਹੜੀ ਇਹ ਐਫ ਆਈ ਆਰ ਹੋਈ ਆ, ਇਹਦੀ ਜਿਹੜੀ ਆ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਔਰ ਇਹਨੂੰ ਰੱਦ ਕੀਤਾ ਜਾਵੇ।
ਅਗਰ ਨਹੀਂ ਰੱਦ ਹੁੰਦੀ ਤੇ?
ਜੇ ਨਹੀਂ ਰੱਦ ਹੁੰਦੀ ਤੇ ਅਸੀਂ ਡਿਪਟੀ ਸਾਹਿਬ ਨਾਲ ਵੀ ਗੱਲ ਕੀਤੀ ਆ, ਐਸਐਸਪੀ ਸਾਹਿਬ ਦੇ ਗੱਲ ਨਹੀਂ ਹੋਈ, ਰੀਡਰ ਸਾਹਿਬ ਨਾਲ ਗੱਲ ਹੋਈ ਆ। ਬੀਡੀਓ ਨੂੰ ਅਸੀਂ ਜਾ ਕੇ ਦੱਸ ਆਏ ਆ। ਫੇਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਆ, ਉਹਦੇ ਨਾਲ ਗੱਲ ਕਰਕੇ, ਸਾਰੇ ਹਲਕਾ ਇੰਚਾਰਜਾਂ ਨਾਲ ਗੱਲ ਕਰਕੇ ਵੱਡੀ ਐਜੀਟੇਸ਼ਨ ਕਰਾਂਗੇ।